ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹੱਲਾ ਤੀਜਾ। ਭਗਤ ਕਰਹਿ ਮਰ ਜੀਵੜੇ, ਗੁਰਮੁਖ ਭਗਤ ਸਦਾ ਹੋਏ।
ਭਗਤ ਕਰਹਿ ਮਰ ਜੀਵੜੇ, ਇੱਥੇ ਵਿਸਰਾਮ। ਗੁਰਮੁਖ ਭਗਤ ਸਦਾ ਹੋਏ।
ਉਹਨਾਂ ਕੋ ਧੁਰ ਭਗਤ ਖਜ਼ਾਨਾ ਬਖਸਿਆ, ਮੇਟ ਨਾ ਸਕੈ ਕੋਏ। ਗੁਣ ਨਿਧਾਨ ਮਨ ਪਾਇਆ, ਏਕੋ ਸੱਚਾ ਸੋਏ। ਨਾਨਕ ਗੁਰਮੁਖ ਮਿਲ ਰਹੇ, ਫਿਰ ਵਿਛੋੜਾ ਕਦੇ ਨਾ ਹੋਏ।
ਫਿਰ ਵਿਛੋੜਾ ਕਦੇ ਨਾ ਹੋਵੇ।
ਫਿਰ ਮਹੱਲਾ ਤੀਜਾ। ਸਤਿਗੁਰ ਕੀ ਸੇਵ ਨਾ ਕੀਨੀਆ, ਕਿਆ ਉਹ ਕਰੇ ਵਿਚਾਰ।
ਉਹ ਹਾਹੇ ਹੋੜਾ ਨਹੀਂ ਲਾ ਦੇਣਾ, ਊੜਾ ਵਧਾ ਕੇ ਓਹ ਕਿਆ ਉਹ ਕਰੇ ਵਿਚਾਰ।
ਸਬਦੈ ਸਾਰ ਨਾ ਜਾਣਈ, ਬਿਖ ਭੂਲਾ ਗਾਵਾਰ।
ਸਬਦੈ ਸਾਰ ਨਾ ਜਾਣਈ, ਬਿਖ ਭੂਲਾ ਗਾਵਾਰ।
ਅਗਿਆਨੀ ਅੰਧ ਬਹੁ ਕਰਮ ਕਮਾਵੈ, ਦੂਜੈ ਭਾਇ ਪਿਆਰ। ਅਣਹੋਦਾ ਆਪ ਗਣਾਏ ਦੇ, ਜਮ ਮਾਰ ਕਰੇ ਤਿਨ ਖੁਆਰ। ਨਾਨਕ ਕਿਸਨੋ ਆਖੀਐ, ਜਾ ਆਪੇ ਬਖਸ਼ਣਹਾਰ। ਪੌੜੀ। ਤੂੰ ਕਰਤਾ ਸਭ ਕਿਛ ਜਾਣਦਾ, ਸਭ ਜੀ ਤੁਮਾਰੇ। ਜਿਸ ਤੂੰ ਭਾਵੈ ਤਿਸ ਤੂੰ ਮੇਲ ਲੈ।
ਇਹ ਜਿਸ ਤੂੰ ਤਿਸ ਤੂੰ ਨਹੀਂ ਕਹਿਣਾ, ਜਿਸ ਤੇ ਯਮਕ ਲਾ ਕੇ ਨਾ, ਜਿਸ ਤੂੰ ਭਾਵੈ ਤਿਸ ਤੂੰ ਮੇਲ ਲੈ।
ਜਿਸ ਤੂੰ ਜਿਸ ਤੂੰ ਭਾਵੈ ਤਿਸ ਤੂੰ ਮੇਲ ਲੈ, ਕਿਆ ਜੰਤ ਵਿਚਾਰੇ। ਤੂੰ ਕਰਨ ਕਾਰਨ ਸਮਰੱਥ ਹੈ, ਸਚ ਸਿਰਜਣਹਾਰੇ। ਜਿਸ ਤੂੰ ਮਿਲਹਿ ਪਿਆਰਿਆ, ਸੋ ਤੁਧ ਮਿਲੈ ਗੁਰਮੁਖ ਵਿਚਾਰੇ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਜਿਸ ਤੂੰ ਮਿਲੈ ਪਿਆਰਿਆ ਸੋ ਤੁਧ ਮਿਲੈ, ਇੱਥੇ ਵਿਸਰਾਮ ਹੈ। ਪਿਆਰਿਆ ਪਦ ਤੇ ਠਮਕ ਲਾ ਦੇਣੀ ਹੈ। ਜਿਸ ਇੱਥੇ ਯਮਕ, ਤੂੰ ਮਿਲੈ ਪਿਆਰਿਆ ਸੋ ਤੁਧ ਮਿਲੈ ਗੁਰਮੁਖ ਵਿਚਾਰੇ।
ਹਉ ਬਲਿਹਾਰੀ ਸਤਿਗੁਰ ਆਪਣੇ, ਜਿਨ ਮੇਰਾ ਹਰ ਲਖ ਲਖਾਰੇ।
ਹਰ ਅਲਖ ਲਖਾਰੇ।
ਲੱਖ।
ਸ਼ਲੋਕ ਮਹੱਲਾ ਤੀਜਾ। ਇਹ ਪਹਿਲਾਂ ਵੀ ਦੱਸਿਆ ਵੀ ਤੀਜਾ ਪੋਲਾ ਨਹੀਂ ਬੋਲਣਾ, ਕਸ ਕੇ ਬੋਲਨੇ ਹਨ ਜਿਹੜੇ ਪਦ ਹਨ। ਤੀਜਾ, ਚੌਥਾ, ਪੰਜਵਾ, ਦੂਜਾ, ਪਹਿਲਾ, ਇਸ ਤਰ੍ਹਾਂ ਉਚਾਰਨ ਕਰਨੇ ਹਨ। ਸ਼ਲੋਕ ਮਹੱਲਾ ਤੀਜਾ। ਰਤਨਾ ਪਾਰਖ ਜੋ ਹੋਵੈ ਸੋ ਰਤਨਾ ਕਰੇ ਵਿਚਾਰ।
ਰਤਨਾ ਸਾਰ ਨ ਜਾਣਈ ਅਗਿਆਨੀ ਅੰਧ ਅੰਧਾਰ। ਰਤਨਾ ਸਾਰ ਇਥੇ ਠਮਕ, ਨ ਜਾਣਈ ਇਥੇ ਵਿਸਰਾਮ ਹੈ। ਅਗਿਆਨੀ ਅੰਧ ਅੰਧਾਰ। ਰਤਨ ਗੁਰੂ ਕਾ ਸ਼ਬਦ ਹੈ, ਬੂਝੈ ਬੂਝਣ ਹਾਰ। ਰਤਨ ਪਦ ਤੇ ਯਮਕ ਲਾ ਦੇਣੀ ਹੈ। ਮੂਰਖ ਆਪ ਗਣਾਏ ਦੇ, ਮਰ ਜੰਮਹਿ ਹੋਏ ਖੁਆਰ। ਨਾਨਕ ਰਤਨਾ ਸੋ ਲਹੈ, ਜਿਸ ਗੁਰਮੁਖ ਲੱਗੈ ਪਿਆਰ। ਸਦਾ ਸਦਾ ਨਾਮ ਉਚਰੈ, ਹਰ ਨਾਮੋ ਨਿਤ ਵਿਵਹਾਰ। ਉਚਰੈ ਪਦ ਕਸ ਕੇ ਉਚਾਰਨ ਕਰਨਾ ਹੈ। ਕਿਰਪਾ ਕਰੇ ਜੇ ਆਪਣੀ, ਤਾ ਹਰ ਰੱਖਾ ਉਰ ਧਾਰ। ਮਹੱਲਾ ਤੀਜਾ। ਸਤਿਗੁਰ ਕੀ ਸੇਵ ਨਾ ਕੀਨੀਆ, ਹਰ ਨਾਮ ਨਾ ਲੱਗੋ ਪਿਆਰ। ਮਾਤ ਤੁਮ ਜਾਣਹੁ ਓਏ ਜੀਵ ਦੇ, ਓਏ ਆਪ ਮਾਰੇ ਕਰਤਾਰ। ਮਾਤ ਤੁਮ, ਇਹ ਪੋਲੇ ਪਦ ਉਚਾਰਨ ਕਰਨੇ ਆ। ਮਾਤ ਤੁਮ ਜਾਣਹੁ ਓਏ ਜੀਵ ਦੇ, ਓਏ ਆਪ ਮਾਰੇ ਕਰਤਾਰ। ਹਉਮੈ ਵੱਡਾ ਰੋਗ ਹੈ, ਭਾਇ ਦੂਜੈ ਕਰਮ ਕਮਾਏ। ਨਾਨਕ ਮਨਮੁਖ ਜੀਵ ਦਿਆ ਮੁਏ, ਹਰ ਵਿਸਰਿਆ ਦੁਖ ਪਾਏ। ਪੌੜੀ। ਜਿਸ ਅੰਤਰ ਹਿਰਦਾ ਸੁਧ ਹੈ, ਤਿਸ ਜਨ ਕਉ ਸਭ ਨਮਸਕਾਰੀ। ਜਿਸ ਅੰਦਰ ਨਾਮ ਨਿਧਾਨ ਹੈ, ਤਿਸ ਜਨ ਕਉ ਹਉ ਬਲਿਹਾਰੀ। ਜਿਸ ਅੰਦਰ ਬੁੱਧ ਵਿਵੇਕ ਹੈ, ਹਰ ਨਾਮ ਮੁਰਾਰੀ। ਸੋ ਸਤਿਗੁਰ ਸਭਨਾ ਕਾ ਮਿੱਤ ਹੈ, ਸਭ ਤਿਸ ਹੈ ਪਿਆਰੀ। ਮਿੱਤ ਪਦ ਕਸ ਕੇ ਉਚਾਰਨ ਕਰਨਾ ਹੈ। ਸਭ ਆਤਮ ਰਾਮ ਪਸਾਰਿਆ। ਆਤਮ ਰਾਮ ਸੰਬੰਧਕ ਪਾਠ ਹੈ। ਸਭ ਪਦ ਤੇ ਯਮਕ ਲਾ ਦੇਣੀ। ਸਭ ਆਤਮ ਰਾਮ ਪਸਾਰਿਆ, ਗੁਰ ਬੁੱਧ ਵਿਚਾਰੀ।
ਸ਼ਲੋਕ ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਜੀਅ ਕੇ ਬੰਧਨਾ, ਵਿੱਚ ਹਉਮੈ ਕਰਮ ਕਮਾਹਿ।
ਇਹ ਸਾਰੀਆਂ ਠਮਕਾ ਬਿਨ ਸਤਿਗੁਰ ਸੇਵੇ, ਇੱਥੇ ਠਮਕ ਲੱਗਦੀ।
ਬਿਨ ਸਤਿਗੁਰ ਸੇਵੇ ਠੌਰ ਨ ਪਾਵਹੀ, ਮਰ ਜੰਮਹਿ ਆਵਹਿ ਜਾਹਿ। ਬਿਨ ਸਤਿਗੁਰ ਸੇਵੇ ਫਿੱਕਾ ਬੋਲਣਾ, ਨਾਮ ਨ ਵਸੈ ਮਨ ਮਾਹਿ। ਨਾਨਕ ਬਿਨ ਸਤਿਗੁਰ ਸੇਵੇ।
ਨਾਨਕ ਪਦ ਤੇ ਯਮਕ ਲਾ ਕੇ।
ਨਾਨਕ ਬਿਨ ਸਤਿਗੁਰ ਸੇਵੇ ਜਮਪੁਰ ਬੱਧੇ ਮਾਰੀਅਨ।
ਹਾਂਜੀ, ਇੱਥੇ ਵਿਸਰਾਮ ਹੈ।
ਮੁਹ ਕਾਲੈ ਉਠ ਜਾਹਿ। ਮਹੱਲਾ ਪਹਿਲਾ। ਜਾਲੋ ਐਸੀ ਰੀਤ।
ਹਾਂਜੀ, ਜਾਲੋ ਐਸੀ ਰੀਤ।
ਜਿਤ ਮੈਂ ਪਿਆਰਾ ਵੀਸਰੈ।
ਜਿਤ ਮੈਂ ਪਿਆਰਾ ਵੀਸਰੈ।
ਜਾਲੋ ਐਸੀ ਰੀਤ ਜਿਤ ਮੈਂ ਪਿਆਰਾ ਵੀਸਰੈ, ਨਾਨਕ ਸਾਈ ਭਲੀ ਪ੍ਰੀਤ ਜਿਤ ਸਾਹਿਬ ਸੇਤੀ ਪਤ ਰਹੈ।
ਨਾਨਕ ਸਾਈ ਭਲੀ ਪ੍ਰੀਤ, ਰਾਰਾ ਪੂਰਾ ਲਾ ਕੇ, ਜਿਤ ਸਾਹਿਬ ਸੇਤੀ ਪਤ ਰਹੈ, ਇਕੱਠਾ ਨਹੀਂ ਕਹਿ ਦੇਣਾ ਪਤ ਰਹੈ, ਪਤ ਰਹੈ, ਇਹ ਵੱਖਰਾ ਬੋਲਣਾ।
ਨਾਨਕ ਸਾਈ ਭਲੀ ਪ੍ਰੀਤ ਜਿਤ ਸਾਹਿਬ ਸੇਤੀ ਪਤ ਰਹੈ। ਪੌੜੀ। ਹਰ ਇੱਕੋ ਦਾਤਾ ਸੇਵੀਐ, ਹਰ ਇੱਕ ਧਿਆਈਐ, ਹਰ ਇੱਕੋ ਦਾਤਾ ਮੰਗੀਐ, ਮਨ ਚਿੰਦਿਆ ਪਾਈਐ। ਜੇ ਦੂਜੈ ਪਾਸਹੁ ਮੰਗੀਐ,
ਜੇ ਦੂਜੇ ਪਾਸੋਂ ਮੰਗੀ ਹੈ,
ਜੇ ਦੂਜੇ ਪਾਸਹੁ ਮੰਗੀਐ ਤਾ ਲਾਜ ਮਰਾਈਐ। ਜਿਨ ਸੇਵਿਆ ਤਿਨ ਫਲ ਪਾਇਆ, ਤਿਸ ਜਨ ਕੀ ਸਭ ਭੁਖ ਗਵਾਈਐ। ਨਾਨਕ ਤਿਨ ਵਿਟਹੁ ਵਾਰਿਆ, ਨਾਨਕ ਤਿਨ ਵਿਟਹੁ ਵਾਰਿਆ, ਜਿਨ ਆਨ ਦਿਨ ਹਿਰਦੈ ਹਰ ਨਾਮ ਧਿਆਈਐ।
ਬਿੱਟਹੁ।
ਸ਼ਲੋਕ ਮਹੱਲਾ ਤੀਜਾ। ਭਗਤ ਜਨਾ ਕੋ ਆਪ ਤੁਠਾ ਮੇਰਾ ਪਿਆਰਾ, ਆਪੇ ਲਇਨ ਜਨ ਲਾਏ। ਪਾਤਸਾਹੀ ਭਗਤ ਜਨਾ ਕੋ ਦਿੱਤੀਆਂ।
ਹਾਂ, ਪਾਤਸਾਹੀ ਪਦ ਤੇ ਯਮਕ ਲਾ ਦੇਣੀ ਹੈ। ਪਾਤਸਾਹੀ ਭਗਤ ਜਨਾ ਕੋ ਦਿੱਤੀਆਂ।
ਸਿਰ ਛੱਤ ਸੱਚਾ ਹਰ ਬਣਾਏ।
ਹਾਂਜੀ, ਸਿਰ ਛੱਤ ਸੱਚਾ ਹਰ ਬਣਾਏ। ਛੱਤ ਪਦ ਜਿਹੜਾ ਨਾ ਥੋੜਾ ਜਿਹਾ ਕੱਸ ਕੇ ਉਚਾਰਨ ਕਰਨਾ, ਦਰਮਿਆਨਾ ਜਿਹਾ ਬੋਲਣਾ।
ਸਦਾ ਸੁਖੀਏ ਨਿਰਮਲੇ ਸਤਿਗੁਰ ਕੀ ਕਾਰ ਕਮਾਏ। ਰਾਜੇ ਓਏ ਨਾ ਆਖੀਐ, ਭੇੜ ਮਰਹਿ ਫਿਰ ਜੋਨੀ ਪਾਹਿ।
ਜੋਨੀ ਨਹੀਂ ਕਹਿਣਾ, ਜੂਨੀ ਦਲੈਂਕੜ ਹਨ। ਰਾਜੇ ਉਹ ਨਾ ਆਖੀ ਹੈ, ਇੱਥੇ ਵਿਸਰਾਮ। ਭੇੜ ਮਰਹਿ ਫਿਰ ਜੂਨੀ ਪਾਹਿ।
ਨਾਨਕ ਵਿਣ ਨਾਵੈ ਨੱਕੀ ਵੱਡੀ ਫਿਰਹਿ, ਸੋਭਾ ਮੂਲ ਨਾ ਪਾਹਿ।
ਨਾਨਕ ਇੱਥੇ ਯਮਕ ਲਾ ਦੇਣੀ ਹੈ। ਵਿਣ ਨਾਵੈ ਇੱਥੇ ਠਮਕ, ਨੱਕੀ ਵੱਡੀ ਫਿਰਹਿ, ਦੋਵੇਂ ਬਿੰਦੀਆਂ ਲਾ ਕੇ ਉਚਾਰਨ ਕਰਨਾ ਹੈ। ਸੋਭਾ ਮੂਲ ਨਾ ਪਾਹਿ।
ਮਹੱਲਾ ਤੀਜਾ। ਸੁਣ ਸਿੱਖਿਆ ਸਾਧ ਨਾ ਆਇਓ।
ਹਾਂਜੀ, ਸਿੱਖਿਆ ਕਦ ਕਸ ਕੇ ਬੋਲਣਾ।
ਜਿਚਰ ਗੁਰਮੁਖ ਸ਼ਬਦ ਨਾ ਲਾਗੈ, ਸਤਿਗੁਰ ਸੇਵਿਐ ਨਾਮ ਮਨ ਵਸੈ, ਵਿੱਚੋ ਭ੍ਰਮ ਭਉ ਜਾਏ।
ਨਹੀਂ, ਵਿੱਚੋ ਭਰਮ ਭਉ ਭਾਗੈ।
ਜਿਹਾ ਸਤਿਗੁਰ ਨੂੰ ਜਾਣੈ ਤੇਹੋ ਹੋਵੈ, ਤਾ ਸਚ ਨਾਮ ਲਿਵ ਲਾਗੈ। ਨਾਨਕ ਨਾਮ ਮਿਲੈ ਵਡਿਆਈ, ਹਰ ਦਰ ਸੋਹਣ ਆਗੈ। ਪੌੜੀ। ਗੁਰ ਸਿੱਖਾਂ ਮਨ ਹਰ ਪ੍ਰੀਤ ਹੈ।
ਮਨ ਨਹੀਂ ਕਹਿਣਾ।
ਮਨ।
ਮਨ ਤੇ ਮਨ ਦੇ ਅਰਥਾਂ ਵਿੱਚ ਅੰਤਰ ਹੈ। ਇੱਕ ਹੈ ਮੇਰਾ ਮਨ ਨਹੀਂ ਲੱਗਦਾ, ਇੱਕ ਮੇਰੀ ਗੱਲ ਮੰਨ। ਕਿਉਂ ਇਹਦੇ ਅਰਥਾਂ 'ਚ ਫਰਕ ਹੈ। ਇੱਥੇ ਮਨ ਬੋਲਣਾ ਹੈ। ਗੁਰਸਿੱਖਾਂ ਮਨ ਹਰ ਪ੍ਰੀਤ ਹੈ।
ਗੁਰ ਸਿੱਖਾਂ ਮਨ ਹਰ ਪ੍ਰੀਤ ਹੈ। ਗੁਰ ਪੂਜਣ ਆਵਹਿ ਹਰ ਨਾਮ ਵਣੰਜਹਿ ਰੰਗ ਸਿਓ, ਹਰ ਲਾਹਾ ਹਰ ਨਾਮ ਲੈ ਜਾਵਹਿ।
ਲਾਹਾ ਹਰ ਨਾਮ ਲੈ ਜਾਵਹਿ।
ਗੁਰ ਸਿੱਖਾ ਕੇ ਮੁਖ ਉਜਲੇ ਹਰ ਦਰਗਹਿ ਭਾਵਹਿ। ਗੁਰ ਸਤਿਗੁਰ ਬੋਹਲ ਹਰ ਨਾਮ ਕਾ, ਵਡਭਾਗੀ ਸਿੱਖ ਗੁਣ ਸਾਂਝ ਕਰਾਵਹਿ।
ਇਸੇ ਤਰ੍ਹਾਂ ਪਾਠ ਉਚਾਰਨ ਕਰਨਾ ਹੈ। ਗੁਰ ਸਤਗੁਰ ਇੱਥੇ ਠਮਕ ਹੈ। ਬੋਹਲ ਹਰ ਨਾਮ ਕਾ ਇੱਥੇ ਵਿਸਰਾਮ ਹੈ। ਵਡ ਭਾਗੀ ਸਿੱਖ ਗੁਣ ਸਾਂਝ ਕਰਾਵਹਿ।
ਤਿਨਾ ਗੁਰ ਸਿੱਖਾਂ ਕੋ ਹਉ ਵਾਰਿਆ, ਜੋ ਬਹਿਦਿਆ ਉੱਠਦਿਆ ਹਰ ਨਾਮ ਧਿਆਵਹਿ।
ਸ਼ਲੋਕ ਮਹੱਲਾ ਤੀਜਾ। ਨਾਨਕ ਨਾਮ ਨਿਧਾਨ ਹੈ, ਗੁਰਮੁਖ ਪਾਇਆ ਜਾਏ। ਮਨਮੁਖ ਘਰ ਹੁਦੀ ਵਥ ਨਾ ਜਾਣਨੀ, ਅੰਧੇ ਭੌਕ ਮੁਏ ਬਿਲ ਲਾਏ। ਅੰਧੇ ਪਦ ਤੇ ਯਮਕ ਲਾ ਦੇਣੀ ਹੈ। ਭੌਕ ਮੁਏ ਇਹ ਸੰਬੰਧਕ ਪਾਠ ਹੈ, ਬਿਲ ਲਾਏ। ਮਹੱਲਾ ਤੀਜਾ। ਕੰਚਨ ਕਾਇਆ ਨਿਰਮਲੀ, ਜੋ ਸਚ ਨਾਮ ਸਚ ਲਾਗੀ। ਨਿਰਮਲ ਜੋਤ ਨਿਰੰਜਨ ਪਾਇਆ, ਨਿਰਮਲ ਜੋਤ ਨਿਰੰਜਨ ਪਾਇਆ। ਗੁਰਮੁਖ ਭ੍ਰਮ ਭਉ ਭਾਗੀ। ਨਾਨਕ ਗੁਰਮੁਖ ਸਦਾ ਸੁਖ ਪਾਵਹਿ, ਆਨ ਦਿਨ ਹਰ ਬੈਰਾਗੀ। ਪੌੜੀ। ਸੇ ਗੁਰਸਿੱਖ ਧੰਨ ਧੰਨ ਹੈ, ਜਿਨੀ ਗੁਰ ਉਪਦੇਸ਼ ਸੁਣਿਆ ਹਰ ਕੰਨੀ। ਗੁਰ ਸਤਿਗੁਰ ਨਾਮ ਦ੍ਰਿੜਾਇਆ, ਤਿਨ ਹਉਮੈ ਦੁਵਿਧਾ ਭੰਨੀ। ਤਿਨ ਹਉਮੈ ਦੁਵਿਧਾ ਭੰਨੀ। ਬਿਨ ਹਰ ਨਾਵੈ ਕੋ ਮਿੱਤਰ ਨਾਹੀ, ਵਿਚਾਰ ਡਿਠਾ ਹਰ ਜੰਨੀ। ਜਿਨਾ ਗੁਰ ਸਿੱਖਾ ਕਉ ਹਰ ਸੰਤੁਸ਼ਟ ਹੈ, ਤਿਨੀ ਸਤਿਗੁਰ ਕੀ ਗੱਲ ਮੰਨੀ। ਇਸੇ ਤਰ੍ਹਾਂ ਪਾਠ ਉਚਾਰਨ ਕਰਨਾ ਹੈ। ਜਿਨਾ ਗੁਰ ਸਿੱਖਾ ਕਉ ਇੱਥੇ ਠਮਕ, ਹਰ ਸੰਤੁਸ਼ਟ ਹੈ। ਸੰਤ ਸੱਟ ਪਾਠ ਨਹੀਂ ਕਰਨਾ, ਕਈ ਅਣਜਾਣ ਪਾਠੀ ਸੰਤ ਸੱਟ ਹੀ ਕਹਿ ਜਾਂਦੇ ਨੇ। ਸੱਸੇ ਦੇ ਵਿੱਚੋਂ ਡੈਸ਼ ਦੇਣੀ ਹੈ, ਸੰਤੁਸ਼ਟ ਬੋਲਣਾ ਹੈ।
ਤਿਨੀ ਸਤਿਗੁਰ ਕੀ ਗੱਲ ਮੰਨੀ, ਗੱਲ ਕਸ ਕੇ ਬੋਲਣਾ। ਜੋ ਗੁਰਮੁਖ ਨਾਮ ਧਿਆਏ ਦੇ, ਤਿਨੀ ਚੜੀ ਚਵਗਣ ਵੰਨੀ। ਚੜੀ ਪਦ ਵੀ ਭਾਰਾ, ਚਵਗਨ ਕਸ ਕੇ ਬੋਲਣਾ।
ਸ਼ਲੋਕ ਮਹੱਲਾ ਤੀਜਾ। ਮਨ ਮੁਖ ਕਾਇਰ ਕਰੂਪ ਹੈ, ਬਿਨ ਨਾਵੈ ਨੱਕ ਨਾਹਿ। ਅਨ ਦਿਨ ਧੰਦੈ ਵਿਆਪਿਆ, ਸੁਪਨੈ ਭੀ ਸੁਖ ਨਾਹਿ। ਨਾਨਕ ਗੁਰਮੁਖ ਹੋਵਹਿ ਤਾ ਉਬਰਹਿ, ਨਾਹਿ ਤਾ ਬੱਧੇ ਦੁਖ ਸਹਾਹਿ।
ਨਾਨਕ ਗੁਰਮੁਖ ਹੋਵਹਿ ਤਾ ਉਬਰਹਿ, ਉਬਰਹਿ ਕਸ ਕੇ ਬੋਲਣਾ, ਨਾਹਿ ਤਾ ਬੱਧੇ ਦੁਖ ਸਹਾਹਿ।
ਨਾਨਕ ਗੁਰਮੁਖ ਹੋਵਹਿ ਤਾ ਉਬਰਹਿ, ਨਾਹਿ ਤਾ ਬੱਧੇ ਦੁਖ ਸਹਾਹਿ। ਮਹੱਲਾ ਤੀਜਾ। ਗੁਰਮੁਖ ਸਦਾ ਦਰ ਸੋਹਣੇ, ਗੁਰ ਕਾ ਸ਼ਬਦ ਕਮਾਹਿ।
ਹਾਂਜੀ, ਗੁਰ ਕਾ ਸ਼ਬਦ ਕਮਾਹਿ।
ਅੰਤਰ ਸਾਤ ਸਦਾ ਸੁਖ, ਦਰ ਸੱਚੈ ਸੋਭਾ ਪਾਹਿ। ਨਾਨਕ ਗੁਰਮੁਖ ਹਰ ਨਾਮ ਪਾਇਆ, ਸਹਜੇ ਸੱਚ ਸਮਾਹਿ। ਪੌੜੀ। ਗੁਰਮੁਖ ਪ੍ਰਹਿਲਾਦ ਜਪ ਹਰ ਗਤ ਪਾਈ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਗੁਰਮੁਖ ਪ੍ਰਹਿਲਾਦ, ਇੱਥੇ ਵਿਸਰਾਮ ਹੈ। ਜਾਪ ਹਰ, ਇੱਥੇ ਠਮਕ, ਗਤ ਪਾਈ, ਗਤ ਪੋਲਾ ਹੀ ਬੋਲਣਾ।
ਗੁਰਮੁਖ ਪ੍ਰਹਿਲਾਦ ਜਪ ਹਰ ਗਤ ਪਾਈ, ਗੁਰਮੁਖ ਜਨਕ ਹਰ ਨਾਮ ਲਿਵ ਲਾਈ।
ਜਨਕ ਪਦ ਤੇ ਵਿਸਰਾਮ ਹੈ।
ਗੁਰਮੁਖ ਬਸਿਸ਼ਟ ਹਰ ਉਪਦੇਸ਼ ਸੁਣਾਈ।
ਇਹ ਵੀ ਬਸਿਸ਼ਟ ਤੇ ਹੀ ਵਿਸਰਾਮ ਹੈ ਪਦ।
ਬਿਨ ਗੁਰ ਹਰ ਨਾਮ ਨਾ ਕਿਨੈ ਪਾਇਆ ਮੇਰੇ ਭਾਈ।
ਇਹ ਵਿਸਰਾਮ ਇਸ ਤਰ੍ਹਾਂ ਲਾਉਣਾ ਹੈ। ਬੇਨ ਗੁਰ, ਇੱਥੇ ਠਮਕ, ਹਰ ਨਾਮ, ਇੱਥੇ ਵਿਸਰਾਮ ਹੈ। ਬੇਨ ਗੁਰ ਹਰ ਨਾਮ ਨਾ ਕਿਨੈ ਪਾਇਆ, ਇੱਥੇ ਠਮਕ, ਮੇਰੇ ਭਾਈ।
ਬਿਨ ਗੁਰ ਹਰ ਨਾਮ ਨਾ ਕਿਨੈ ਪਾਇਆ ਮੇਰੇ ਭਾਈ। ਗੁਰਮੁਖ ਹਰ ਭਗਤ ਹਰ ਆਪ ਲਹਾਈ।
ਹਾਂਜੀ, ਗੁਰਮੁਖ ਹਰ ਭਗਤ ਹਰ ਆਪ ਲਹਾਈ।
ਸ਼ਲੋਕ ਮਹੱਲਾ ਤੀਜਾ। ਸਤਿਗੁਰ ਕੀ ਪ੍ਰਤੀਤ ਨਾ ਆਈਆ, ਸ਼ਬਦ ਨਾ ਲਾਗੋ ਭਾਉ। ਓਸ ਨੂੰ ਸੁਖ ਨਾ ਉਪਜੈ,
ਉਸ ਨੂੰ ਸੁਖ ਨਾ ਉਪਜੈ।
ਭਾਵੈ ਸੋ ਗੇੜਾ ਆਵੋ ਜਾਉ।
ਭਾਵੈ, ਇੱਥੇ ਚਮਕ, ਸੌ ਗੇੜਾ ਆਵਾ ਜਾ।
ਨਾਨਕ ਗੁਰਮੁਖ ਸਹਿਜ ਮਿਲੈ, ਸੱਚੇ ਸਿਉ ਲਿਵ ਲਾਉ। ਮਹੱਲਾ ਤੀਜਾ। ਏ ਮਨ ਐਸਾ ਸਤਿਗੁਰ ਖੋਜ ਲਹੁ, ਜਿਤ ਸੇਵਿਐ ਜਨਮ ਮਰਨ ਦੁਖ ਜਾਏ, ਸਹਸਾ ਮੂਲ ਨਾ ਹੋਵਈ।
ਜਨਮ ਮਰਨ ਦੁਖ, ਇੱਥੇ ਠਮਕ ਲੱਗ ਜੇਗੀ। ਜਿਤ ਸੇਵਿਆ ਜਨਮ ਮਰਨ ਦੁਖ ਜਾਏ।
ਸਹਸਾ ਮੂਲ ਨਾ ਹੋਵਈ, ਹਉਮੈ ਸ਼ਬਦ ਜਲਾਏ।
ਹਉਮੈ ਸ਼ਬਦ ਜਲਾਏ।
ਕੂੜੈ ਕੀ ਪਾਲ ਵਿੱਚੋਂ ਨਿਕਲੈ, ਸੱਚ ਵਸੈ ਮਨ ਆਏ। ਅੰਤਰ ਸਾਂਤ ਮਨ ਸੁਖ ਹੋਏ, ਸੱਚ ਸੰਜਮ ਕਾਰ ਕਮਾਏ। ਨਾਨਕ ਪੂਰਾ ਕਰਮ ਸਤਿਗੁਰ ਮਿਲੈ, ਹਰ ਜੀਉ ਕਿਰਪਾ ਕਰੇ ਰਜਾਏ। ਪੌੜੀ। ਜਿਸ ਕੈ ਘਰ ਦੀਵਾਨ ਹਰ ਹੋਵੈ, ਤਿਸ ਕੀ ਮੁੱਠੀ ਵਿੱਚ ਜਗਤ ਸਭ ਆਇਆ।
ਠਮਕ ਤੇ ਨਾ ਥੋੜਾ ਜਿਹਾ ਇਸ਼ਾਰਾ ਦਿਆ ਕਰ। ਜਿਸ ਕੈ ਘਰ ਦੀਵਾਨ ਹਰ ਹੋਵੈ, ਇੱਥੇ ਵਿਸਰਾਮ, ਤਿਸ ਕੀ ਮੁੱਠੀ ਵਿੱਚ ਜਗਤ ਸਭ ਆਇਆ।
ਤਿਸ ਕੋ ਤਲਕੀ ਕਿਸੈ ਦੀ ਨਾਹੀ, ਹਰ ਦੀਵਾਨ ਸਭ ਆਣ ਪੈਰੀ ਪਾਇਆ।
ਹਾਂਜੀ, ਹਰ ਦੀਵਾਨ ਸਭ ਆਣ ਪੈਰੀ ਪਾਇਆ।
ਮਾਨਸਾ ਕਿਹੋ ਦੀਵਾਨ ਕੋਈ ਨਸ ਭਜ ਨਿਕਲੈ, ਹਰ ਦੀਵਾਨ ਕੋਈ ਕਿੱਥੈ ਜਾਇਆ।
ਹਾਂ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਮਾਨਸਾ ਕਿਆਹੁ ਦੀਵਾਨ ਹੋ, ਕਿਆਹੁ ਉਚਾਰਨ ਕਰਨਾ ਹੈ। ਐੜਾ ਵਿੱਚ ਹੈ। ਮਾਨਸਾ ਕਿਆਹੁ ਦੀਵਾਨ ਹੋ, ਇੱਥੇ ਠਮਕ। ਕੋਈ ਨਸ ਭੱਜ ਨਿਕਲੈ, ਨਸ ਵੀ ਥੋੜਾ ਜਿਹਾ ਕੱਸ ਕੇ ਬੋਲਣਾ ਹੈ, ਭੱਜ ਵੀ ਤੇ ਨਿਕਲੈ ਥੋੜਾ ਜਿਹਾ ਦਰਮਿਆਨਾ ਜਿਹਾ ਬੋਲਣਾ ਹੈ। ਮਾਨਸਾ ਕਿਆਹੁ ਦੀਵਾਨ ਹੋ, ਕੋਈ ਨਸ ਭੱਜ ਨਿਕਲੈ, ਹਰ ਦੀਵਾਨ ਹੋ, ਇੱਥੇ ਠਮਕ, ਕੋਈ ਕਿੱਥੈ ਜਾਇਆ।
ਸੋ ਐਸਾ ਹਰ ਦੀਵਾਨ ਵਸਿਆ ਭਗਤਾ ਕੈ ਹਿਰਦੈ।
ਇਹ ਵੀ ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ। ਸੋ ਐਸਾ ਹਰ ਦੀਵਾਨ, ਇੱਥੇ ਠਮਕ, ਵਸਿਆ ਭਗਤਾ ਕੈ ਹਿਰਦੈ।
ਤਿਨ ਰਹਿੰਦੇ ਕੁਹਦੇ ਆਣ ਸਭ ਭਗਤਾ ਅੱਗੈ
ਖਲਵਾ।
ਖਲਵਾਇਆ।
ਤਿਨ ਰਹਿੰਦੇ ਖੁਹਦੇ ਆਣ ਸਭ ਭਗਤਾ ਅੱਗੇ ਖਲਵਾਇਆ।
ਹਰ ਨਾਵੈ ਕੀ ਵਡਿਆਈ ਕਰਮ ਪ੍ਰਾਪਤ ਹੋਵੈ, ਗੁਰਮੁਖ ਵਿਰਲੈ ਕਿਨੈ ਧਿਆਇਆ।
ਸ਼ਲੋਕ ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਜਗਤ ਮੁਆ, ਬਿਰਥਾ ਜਨਮ ਗਵਾਏ। ਦੂਜੈ ਭਾਇ ਆਤ ਦੁਖ ਲੱਗਾ, ਮਰ ਜੰਮੈ ਆਵੈ ਜਾਏ। ਵਿਸਟਾ ਅੰਦਰ ਵਾਸ ਹੈ, ਫਿਰ ਫਿਰ ਜੂਨੀ ਪਾਏ। ਨਾਨਕ ਬਿਨ ਨਾਵੈ ਜਮ ਮਾਰਸੀ, ਅੰਤ ਗਿਆ ਪਛਤਾਏ। ਮਹੱਲਾ ਤੀਜਾ। ਇਸ ਜਗ ਮਹਿ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ। ਸਭ ਘਟ ਭੋਗਵੈ ਅਲਿਪਤ ਰਹੈ, ਅਲਖ ਨ ਲਖਣਾ ਜਾਈ। ਪੂਰੈ ਗੁਰ ਵੇਖਾਲਿਆ, ਸਬਦੇ ਸੋਝੀ ਪਾਈ, ਸਬਦੇ ਸੋਝੀ ਪਾਈ।
ਪੁਰਖੈ ਸੇਵਹਿ ਸੇ ਪੁਰਖ ਹੋਵਹਿ, ਜਿਨੀ ਹਉਮੈ ਸ਼ਬਦ ਜਲਾਈ। ਤਿਸ ਕਾ ਸਰੀਕ ਕੋ ਨਹੀਂ, ਨਾ ਕੋ ਕੰਟਕ ਵੈਰਾਈ। ਤਿਸ ਕਾ ਸਰੀਕ, ਇੱਥੇ ਠਮਕ, ਕੋ ਨਹੀਂ, ਇੱਥੇ ਵਿਸਰਾਮ, ਨਾ ਕੋ ਕੰਟਕ ਵੈਰਾਈ। ਨਿਹਚਲ ਰਾਜ ਹੈ ਸਦਾ ਤਿਸ ਕੇਰਾ, ਨਾ ਆਵੈ ਨਾ ਜਾਈ। ਅਨ ਦਿਨ ਸੇਵਕ ਸੇਵਾ ਕਰੇ, ਹਰ ਸੱਚੇ ਕੇ ਗੁਣ ਗਾਈ। ਨਾਨਕ ਵੇਖ ਵਿਗਸਿਆ, ਹਰ ਸੱਚੇ ਕੀ ਵਡਿਆਈ। ਵਿਗਸਿਆ ਪਦ ਪੋਲਾ ਹੀ ਉਚਾਰਨ ਕਰਨਾ। ਪੌੜੀ। ਜਿਨ ਕੈ ਹਰ ਨਾਮ ਵਸਿਆ ਸਦ ਹਿਰਦੈ, ਹਰ ਨਾਮੋ ਤਿਨ ਕਉ ਰਖਣ ਹਾਰਾ। ਹਰ ਨਾਮ ਪਿਤਾ ਹਰ ਨਾਮੋ ਮਾਤਾ, ਹਰ ਨਾਮ ਸਖਾਈ ਮਿੱਤਰ ਹਮਾਰਾ। ਹਰ ਨਾਵੈ ਨਾਲ ਗੱਲਾ, ਹਰ ਨਾਵੈ ਨਾਲ ਮਸਲਤ, ਹਰ ਨਾਮ ਹਮਾਰੀ ਕਰਦਾ ਨਿਤ ਸਾਰਾ। ਹਰ ਨਾਮ ਹਮਾਰੀ ਸੰਗਤ ਅਤ ਪਿਆਰੀ, ਹਰ ਨਾਮ ਕੁਲ ਹਰ ਨਾਮ ਪਰਵਾਰਾ। ਜਨ ਨਾਨਕ ਕਉ ਹਰ ਨਾਮ ਹਰ ਗੁਰ ਦੀਆ। ਇਹ ਵਿਸਰਾਮ ਇੱਥੇ ਲਾਉਣਾ ਹੈ। ਜਨ ਨਾਨਕ ਕਉ, ਇੱਥੇ ਠਮਕ, ਹਰ ਨਾਮ, ਇੱਥੇ ਥੋੜਾ ਜਿਹਾ ਠਹਿਰਾ ਦੇ ਕੇ ਹਰ ਗੁਰ ਦੀਆ, ਇੱਥੇ ਵਿਸਰਾਮ। ਹਰ ਹਲਤ ਪਲਤ ਸਦਾ ਕਰੇ ਨਿਸਤਾਰਾ।
ਸ਼ਲੋਕ ਮਹੱਲਾ ਤੀਜਾ। ਜਿਨ ਕੋ ਸਤਿਗੁਰ ਭੇਟਿਆ ਸੇ ਹਰ ਕੀਰਤ ਸਦਾ ਕੁਮਾਹਿ। ਅਚਿੰਤ ਹਰ ਨਾਮ ਤਿਨ ਕੈ ਮਨ ਵਸਿਆ, ਸੱਚੈ ਸ਼ਬਦ ਸਮਾਹਿ। ਕੋਲ ਉਧਾਰਹਿ ਆਪਣਾ, ਮੋਖ ਪਦਵੀ ਆਪੇ ਪਾਹਿ। ਪਾਰ ਬ੍ਰਹਮ ਤਿਨ ਕੋ ਸੰਤੁਸ਼ਟ ਭਇਆ, ਜੋ ਗੁਰ ਚਰਣੀ ਜਨ ਪਾਹਿ। ਜਨ ਨਾਨਕ ਹਰ ਕਾ ਦਾਸ ਹੈ, ਕਰ ਕਿਰਪਾ ਹਰ ਲਾਜ ਰਖਾਹਿ।
ਕਰ ਕਿਰਪਾ ਹਰ, ਇੱਥੇ ਠਮਕ ਲੱਗ ਜਾਏਗੀ, ਲਾਜ ਰਖਾ ਹੈ।
ਜਨ ਨਾਨਕ ਹਰ ਕਾ ਦਾਸ ਹੈ, ਕਰ ਕਿਰਪਾ ਹਰ ਲਾਜ ਰਖਾਹਿ। ਮਹੱਲਾ ਤੀਜਾ। ਹਉਮੈ ਅੰਦਰ ਖੜਕ ਹੈ, ਖੜਕੇ ਖੜਕ ਵਿਹਾਇ। ਹਉਮੈ ਵੱਡਾ ਰੋਗ ਹੈ।
ਹਉਮੈ ਵੱਡਾ ਰੋਗ ਹੈ।
ਹਉਮੈ ਵੱਡਾ ਰੋਗ ਹੈ, ਮਰ ਜੰਮੈ ਆਵੈ ਜਾਏ। ਜਿਨ ਕੋ ਪੂਰਬ ਲਿਖਿਆ, ਤਿਨਾ ਸਤਿਗੁਰ ਮਿਲਿਆ ਪ੍ਰਭ ਆਏ।
ਨਾਨਕ ਗੁਰ ਪ੍ਰਸਾਦੀ ਉਬਰੇ ਹਉਮੈ ਸ਼ਬਦ ਜਲਾਏ। ਪੌੜੀ। ਹਰ ਨਾਮ ਹਮਾਰਾ ਪ੍ਰਭ ਅਵਗਤ ਅਗੋਚਰ ਅਵਿਨਾਸੀ।
ਨਹੀਂ, ਅਗੋਚਰ ਤੇ ਹਰ ਨਾਮ ਹਮਾਰਾ, ਇੱਥੇ ਠਮਕ, ਪ੍ਰਭ ਅਵਗਤ ਅਗੋਚਰ, ਇਸ ਨੂੰ ਅਬਿਗਤ ਨਹੀਂ ਕਹਿਣਾ, ਪ੍ਰਭ ਅਵਗਤ ਅਗੋਚਰ, ਇੱਥੇ ਵਿਸਰਾਮ ਹੈ।
ਹਰ ਨਾਮ ਹਮਾਰਾ ਪ੍ਰਭ ਅਵਗਤ ਅਗੋਚਰ ਅਵਿਨਾਸੀ ਪੁਰਖ ਵਿਧਾਤਾ। ਹਰ ਨਾਮ ਹਮ ਸਰੇਵਹਿ ਹਰ ਨਾਮ ਹਮ ਪੂਜਹਿ ਹਰ ਨਾਮੇ ਹੀ ਮਨ ਰਾਤਾ।
ਜੀ, ਹਰ ਨਾਮ ਹਮ ਸਰੇਵ ਹੈ, ਹਰ ਨਾਮ ਹਮ ਪੂਜੈ ਹੈ, ਇੱਥੇ ਵਿਸਰਾਮ। ਹਰ ਨਾਮੇ ਹੀ ਮਨ ਰਤਾ।
ਹਰ ਨਾਮੈ ਜੇ ਵੱਡ ਕੋਈ ਅਵਰ ਨ ਸੂਝੈ ਹਰ ਨਾਮੋ ਅੰਤ ਛਡਾਤਾ। ਹਰ ਨਾਮ ਦੀਆ ਗੁਰ ਪਰ ਉਪਕਾਰੀ ਧੰਨ ਧੰਨ ਗੁਰੂ ਕਾ ਪਿਤਾ ਮਾਤਾ।
ਇਹ ਪਰਉਪਕਾਰੀ ਹੀ ਕਹਿਣਾ ਹੈ, ਕਈ ਅਣਜਾਣ ਪਾਠੀ ਸਿੰਘ ਪਰੋਪਕਾਰੀ ਕਹਿ ਜਾਂਦੇ ਨੇ। ਪਰ ਅਤੇ ਉਪਕਾਰੀ ਦੇ ਵਿੱਚ ਡੈਸ਼ ਦੇ ਕੇ ਬੋਲਣਾ, ਪਾਠ ਇਕੱਠਾ ਹੀ ਹੈ।
ਹਉ ਸਤਿਗੁਰ ਆਪਣੇ ਕੋ ਸਦਾ ਨਮਸਕਾਰੀ।
ਜੀ ਹਾਂ, ਸਤਿਗੁਰ ਆਪਣੇ ਕਉ ਸਦਾ ਨਮਸਕਾਰੀ।
ਜਿਤ ਮਿਲਿਐ ਹਰ ਨਾਮ ਮੈਂ ਜਾਤਾ। ਸ਼ਲੋਕ।
ਸ਼ਲੋਕ ਮਹੱਲਾ ਤੀਜਾ। ਗੁਰਮੁਖ ਸੇਵ ਨਾ ਕੀਨੀਆ, ਹਰ ਨਾਮ ਨਾ ਲੱਗੋ ਪਿਆਰ। ਸਬਦੈ ਸਾਧ ਨਾ ਆਇਓ,
ਸਬਦੈ ਸਾਧ ਨ ਆਇਓ।
ਮਰ ਜਨਮੈ ਵਾਰੋ ਵਾਰ। ਮਨਮੁਖ ਅੰਧ ਨਾ ਚੇਤਈ, ਕਿਤ ਆਇਆ ਸੈਸਾਰ।
ਹਾਂਜੀ, ਮਨਮੁਖ ਅੰਧ ਨਾ ਚਿਤਈ, ਅੰਧ ਨਾ ਚਿਤਈ ਨਹੀਂ ਕਹਿਣਾ ਹੈ।
ਕਿਤ ਆਇਆ ਸੈਸਾਰ। ਨਾਨਕ ਜਿਨ ਕਉ ਨਦਰ ਕਰੇ, ਸੇ ਗੁਰਮੁਖ ਲੰਘੇ ਪਾਰ। ਮਹੱਲਾ ਤੀਜਾ। ਇੱਕੋ ਸਤਿਗੁਰ ਜਾਗਤਾ, ਹੋਰ ਜਗ ਸੂਤਾ ਮੋਹ ਪਿਆਸ। ਸਤਿਗੁਰ ਸੇਵਨ ਜਾਗਨ ਸੇ, ਜੋ ਰਤੇ ਸਚ ਨਾਮ ਗੁਣ ਤਾਸ। ਮਨਮੁਖ ਅੰਧ ਨਾ ਚੇਤਨੀ,
ਮਨਮੁਖ ਅੰਧ ਨਾ ਚਿਤਨੀ।
ਜਨਮ ਮਰ ਹੋਹਿ ਬਿਨਾਸ। ਨਾਨਕ ਗੁਰਮੁਖ ਤਿਨੀ ਨਾਮ ਧਿਆਇਆ, ਜਿਨ ਕਉ ਧੁਰ ਪੂਰਬ ਲਿਖਿਆਸ। ਪੌੜੀ। ਹਰ ਨਾਮ ਹਮਾਰਾ ਭੋਜਨ 36 ਪ੍ਰਕਾਰ।
ਹਾਂਜੀ, ਹਰ ਨਾਮ ਹਮਾਰਾ ਭੋਜਨ, ਇੱਥੇ ਠਮਕ, 36 ਪ੍ਰਕਾਰ।
ਜਿਤ ਖਾਇਐ ਹਮ ਕਉ ਤ੍ਰਿਪਤ ਭਈ।
36 ਨਹੀਂ ਕਹਿਣਾ, ਥੋੜਾ ਜਿਹਾ ਕੱਸ ਕੇ 36 ਇਸ ਤਰ੍ਹਾਂ ਬੋਲਣਾ।
ਹਰ ਨਾਮ ਹਮਾਰਾ ਪੈਣਨ, ਜਿਤ ਫਿਰ ਨੰਗੇ ਨਾ ਹੋਵੈ।
ਜਿੱਤ ਕੱਸ ਕੇ ਨਹੀਂ ਬੋਲਣਾ। ਹਰ ਨਾਮ ਹਮਾਰਾ ਪਹਿਨਣ, ਇੱਥੇ ਠਮਕ, ਜਿਤ ਇੱਥੇ ਯਮਕ ਲਾ ਕੇ ਬੋਲਣਾ, ਫਿਰ ਨੰਗੇ ਨਾ ਹੋਵਹਿ।
ਜਿਤ ਫਿਰ ਹੋਰ ਪੈਣਨ ਕੀ ਹਮਾਰੀ ਸਰਦਾ ਗਈ।
ਸਰਦ ਸਰਦਾ ਨਹੀਂ, ਹੋਰ ਪਹਿਨਣ ਕੀ ਹਮਾਰੀ ਸਰਦ ਗਈ।
ਸਰਦ ਗਈ। ਹਰ ਨਾਮ ਹਮਾਰਾ ਵਣਜ, ਹਰ ਨਾਮ ਵਾਪਾਰ।
ਹਰ ਨਾਮੇ ਕੀ ਹਮ ਕਉ ਸਤਿਗੁਰ ਕਾਰ ਕੁਨੀ ਦੀ।
ਕੁੰਨੀ ਨਹੀਂ ਕਹਿਣਾ, ਪੋਲਾ ਹੀ ਬੋਲਣਾ।
ਕੁਨੀ ਕਾਰ ਕੁਨੀ।
ਕਾਰਕੁਨੀ, ਕਾਰ ਕਾਰ ਕਾਰਦਾਰੀ।
ਕਾਰ ਕੁਨੀ।
ਹਰ ਨਾਮ ਹਮਾਰਾ ਵਣਜ, ਇੱਥੇ ਠਮਕ। ਹਰ ਨਾਮ ਵਾਪਾਰ, ਇੱਥੇ ਵਿਸਰਾਮ। ਹਰ ਨਾਮੈ ਕੀ ਹਮ ਕਉ, ਇੱਥੇ ਠਮਕ, ਸਤਿਗੁਰ ਕਾਰਕੁਨੀ ਦੀ।
ਦੀ। ਹਰ ਨਾਮੈ ਕਾ ਹਮ ਲੇਖਾ ਲਿਖਿਆ, ਸਭ ਜਮ ਕੀ ਅਗਲੀ ਕਾਣ ਗਈ। ਹਰ ਕਾ ਨਾਮ ਗੁਰਮੁਖ ਕਿਨੈ ਵਿਰਲੇ ਧਿਆਇਆ, ਜਿਨ ਕੋ ਧੁਰ ਕਰਮ ਪ੍ਰਾਪਤ ਲਿਖਤ ਪਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।